ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Rupinder maan ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਦੋਸਤੋ, ਮੇਰੇ ਨਾਲ ਨੇ ਸਰਦਾਰ ਮਹਿੰਗਾ ਸਿੰਘ ਜੀ ਤੇ ਉਹਨਾਂ ਦੇ ਵਿਚਾਰ। ਲੋ ਜੀ ਮਹਿੰਗਾ ਸਿੰਘ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ। ਅੱਜ ਆਪਾਂ ਗੱਲ ਕਰਦੇ ਹਾਂ ਜੀ ਆਪਣੀ ਸਿੱਖ ਗੇਮਾਂ ਬਾਰੇ।
ਬਿਲਕੁਲ ਜੀ, ਸਿੱਖ ਗੇਮਾਂ ਬਾਰੇ ਗੱਲ ਕਰਨ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ Vichar Manch ਦੇ ਮੰਚ ਤੋਂ ਮੈਂ ਮਹਿੰਗਾ ਸਿੰਘ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਨ ਸਰ, ਤਿੰਨ ਦਿਨ ਭਖਦੀ ਗਰਮੀ, ਤਿੱਖੜ ਦੁਪਹਿਰ, ਲੱਖਾਂ ਦੀ ਗਿਣਤੀ ਦੇ ਵਿੱਚ ਦਰਸ਼ਕ,
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਪੂਰੇ ਆਸਟ੍ਰੇਲੀਆ ਹੀ ਨਹੀਂ ਬਾਹਰਲੇ ਮੁਲਕਾਂ ਤੋਂ ਵੀ ਜਿਹੜੇ ਲੋਕ ਆਏ ਹੋਏ ਸੀ, ਉਹਨਾਂ ਸਭ ਨੇ ਆਨੰਦ ਮਾਣਿਆ ਉਹਨਾਂ sikh games ਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
sikh games ਆਪਣੇ ਆਪ ਦੇ ਵਿੱਚ ਨਿਵੇਕਲੀਆਂ ਹੋ ਨਿਬੜੀਆਂ। ਕਿਹਾ ਤਾਂ ਹਮੇਸ਼ਾ ਜਾਂਦਾ ਕਿ ਜਦੋਂ ਵੀ ਸਿੱਖ ਗੇਮ ਕਿਸੇ ਵੀ ਸ਼ਹਿਰ 'ਚ ਹੁੰਦੀਆਂ ਨੇ, ਕੋਈ ਨਾ ਕੋਈ ਅਮਿੱਟ ਛਾਪ ਛੱਡ ਕੇ ਜਾਂਦੀਆਂ ਨੇ, ਲੇਕਿਨ ਇਸ ਦਫਾ ਆਸਟ੍ਰੇਲੀਆ ਦੇ ਵਿੱਚ adelaide ਵਿਖੇ ਗੇਮਸ ਹੋਈਆਂ, ਛੱਤੀਵੀਆਂ ਸਿੱਖ ਗੇਮ ਸੀ।
ਹਾਂਜੀ। ਹੂੰ ਹੂੰ। ਹਾਂਜੀ। ਹਾਂਜੀ। ਹਾਂਜੀ।
ਇਸ ਗੱਲੋਂ ਅਮਿੱਟ ਛਾਪ ਛੱਡ ਕੇ ਗਈਆਂ ਕਿ ਇੰਨੀ ਤਿੱਖੀ ਗਰਮੀ ਹੋਣ ਦੇ ਬਾਵਜੂਦ ਦਰਸ਼ਕ ਲਗਾਤਾਰ ਆਉਂਦੇ ਰਹੇ, ਇੰਜੋਏ ਕਰਦੇ ਰਹੇ, ਲੇਕਿਨ ਨਾਲ ਹੀ ਨਾਲ ਪ੍ਰਬੰਧਕਾਂ ਵੱਲੋਂ ਜਿਹੜੇ ਉੱਥੇ ਅਰੇਂਜਮੈਂਟ ਕੀਤੇ ਗਏ ਸੀ ਲਾਜਵਾਬ।
ਹਾਂਜੀ
ਤੁਸੀਂ ਦੇਖੋ, ਆਪਾਂ ਤਿੰਨ ਦਿਨ ਉੱਥੇ ਵਿਚਰਦੇ ਰਹੇ ਹਾਂ।
ਜੀ, ਬਿਲਕੁਲ। ਹਾਂਜੀ।
ਜੇ ਆਪਾਂ ਸ਼ੁਰੂਆਤ ਕਰ ਲਈਏ ਵੀ ਲੰਗਰ ਦੀ ਸੇਵਾ, ਲੰਗਰ ਦੀ ਸੇਵਾ ਆਪਾਂ ਦੋ ਸ਼ਬਦਾਂ 'ਚ ਦਾਲ ਫੁਲਕਾ ਨਹੀਂ ਸੀ, ਸਲਾਦ ਵੀ ਸੀ, ਦਹੀਂ ਵੀ ਸੀ, ਅਲੱਗ-ਅਲੱਗ ਸਬਜ਼ੀਆਂ ਸੀ, ਇਸ ਤੋਂ ਇਲਾਵਾ ਮਿਠਾਈ ਸੀ, ਪਤਾ ਨਹੀਂ ਕੀ ਕੀ ਸੀ, ਫਰੂਟ ਸੀ, ਥਾਂ ਥਾਂ ਤੇ ਫਰੂਟ ਦੇ ਬਿੰਨ ਭਰੇ ਪਏ ਸੀ, ਪਤਾ ਨਹੀਂ ਕੀ ਕੀ।
ਹਾਂਜੀ, ਹਾਂ, ਸਭ ਕੁਝ ਸੀਗਾ ਜੀ। ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਹਾਂਜੀ ਹਾਂਜੀ।
ਚਾਰੇ ਪਾਸੇ ਨਾ ਇੱਕ ਕਹਿ ਸਕਦੇ ਹਾਂ ਵੀ ਚੰਗਿਆਈ ਦਾ ਹੜ੍ਹ ਵਗ ਰਿਹਾ ਸੀ।
ਪਾਣੀ ਪਾਣੀ ਦੇ ਤਾਂ ਢੇਰ ਲੱਗੇ ਹੋਏ ਸੀ।
ਠੰਡੇ ਮਿੱਠੇ ਪਾਣੀ ਦੀ ਛਬੀਲ, ਸ਼ਰਦਾਈ ਨਿਹੰਗ ਸਿੰਘਾਂ ਵੱਲੋਂ ਲਾਈ ਹੋਈ ਸੀ।
ਬਿਲਕੁਲ ਜੀ, ਬਿਲਕੁਲ। ਹੂੰ, ਬਿਲਕੁਲ ਜੀ, ਬਿਲਕੁਲ।
ਇਸ ਤੋਂ ਇਲਾਵਾ ਆਈਸਕ੍ਰੀਮ ਦੇ ਸਟਾਲ, ਬੱਚਿਆਂ ਦੇ ਖਿਡੌਣਿਆਂ ਦੇ ਸਟਾਲ, ਪਤਾ ਨਹੀਂ ਇਸ ਤੋਂ ਇਲਾਵਾ ਜਿਹੜੀਆਂ ਦੂਸਰੀਆਂ ਸਰਵਿਸਿਜ਼ ਨੇ ਜਿਹੜੀ ਸਿੱਖ ਧਰਮ ਨਾਲ ਰਿਲੇਟਡ ਨੇ, ਉਹਨਾਂ ਨੇ ਆਪਣੇ ਸਟਾਲ ਲਾਏ ਹੋਏ ਸੀ।
ਹਾਂ। ਹਾਂਜੀ।
ਕਿਸੇ ਪਾਸੇ ਦਸਤਾਰਬੰਦੀ ਸਿਖਾਈ ਜਾ ਰਹੀ ਹੈ, ਵੀ ਜਿੰਨਾ ਕੁ ਵੀ ਬੋਲੀਏ ਉਨਾ ਹੀ ਥੋੜ੍ਹਾ, ਇੰਨਾ ਕੁਝ ਉੱਥੇ ਹੋ ਰਿਹਾ ਸੀ ਚਾਰ ਚੁਫੇਰੇ।
ਬਿਲਕੁਲ ਜੀ।
ਮਤਲਬ ਮੈਂ ਇਹ ਕਹਿਣਾ ਚਾਹੁੰਦਾ ਕਿ sikh games ਦੇ ਜਿਹੜੇ ਪ੍ਰਬੰਧਕ ਸੀ ਉਹ ਮੁਕੰਮਲ ਤੌਰ ਤੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਐਡੀ ਕਾਮਯਾਬੀ ਨਾਲ ਇਹ ਗੇਮਾਂ ਨੂੰ ਨੇਪਰੇ ਚਾੜਿਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਇਹਦੇ 'ਚ ਆਪਣੇ adelaide ਦੀ ਵੀ ਬੜੀ ਗੁੱਡਵਿਲ ਬਣਦੀ ਹੈ ਜੀ।
ਬਿਲਕੁਲ ਜੀ, ਮੈਂ ਹੁਣ ਆਪਾਂ ਉੱਥੇ ਦੇਖੋ ਸਵਾਲ ਪੁੱਛ ਰਹੇ ਸੀ ਜਦੋਂ ਦਰਸ਼ਕਾਂ ਕੋਲੋਂ ਜਾਂ ਜਿਹੜੇ ਪਤਵੰਤੇ ਲੋਕ ਆਏ ਸੀ ਉਹਨਾਂ ਨਾਲ ਵੀ ਗੱਲ ਕਰਦੇ ਸੀ, ਮੇਰਾ ਇੱਕ ਸਵਾਲ ਹਮੇਸ਼ਾ ਹੁੰਦਾ ਸੀ ਵੀ ਤੁਹਾਨੂੰ ਸਾਊਥ ਆਸਟ੍ਰੇਲੀਆ ਦੀ ਹੌਸਪਿਟੈਲਿਟੀ ਬਾਰੇ ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਦੂਜੇ ਸ਼ਹਿਰਾਂ 'ਚ ਵੀ ਜਾਂਦੇ ਹਾਂ ਆਪਾਂ, ਸਾਨੂੰ ਇਹ ਨਹੀਂ ਵੀ ਉੱਥੇ ਲੋਕ ਗਲਵੱਕੜੀ ਪਾ ਕੇ ਨਹੀਂ ਮਿਲਦੇ, ਪਰ ਸਾਊਥ ਆਸਟ੍ਰੇਲੀਆ 'ਚ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੇਰਾ ਆਪਦਾ ਘਰ ਇੱਥੇ, ਇਹ ਲੋਕ ਜ਼ਿਆਦਾ ਮਿਲਵਰਤਨ ਰੱਖਦੇ ਨੇ।
ਹਾਂਜੀ। ਹਾਂਜੀ।
ਹੁੱਬ ਕੇ ਮਿਲਦੇ ਨੇ ਵੀ ਆ ਜਾਓ ਬਈ, ਗਲ ਨਾਲ ਲਾ ਲੈਂਦੇ ਨੇ।
ਹਾਂ ਬਿਲਕੁਲ ਜੀ।
ਇਸ ਵਾਸਤੇ ਤੁਸੀਂ ਚਾਰ ਚਫੇਰੇ ਦੇਖੋ, ਬੇਸ਼ੱਕ ਵਲੰਟੀਅਰਸ ਦੀ ਡਿਊਟੀ ਲੱਗੀ ਹੋਈ ਸੀ, ਪਰ ਇਸ ਦੇ ਬਾਵਜੂਦ ਹਰ ਬੰਦਾ ਉਹ ਜਿਹੜਾ ਸਾਊਥ ਆਸਟ੍ਰੇਲੀਅਨ ਸੀ ਨਾ, ਉਹਨੂੰ ਇਹ ਲੱਗਦਾ ਸੀ ਵੀ ਮੈਂ ਅੱਜ ਹੋਸਟ ਆ, ਬਾਕੀ ਮਹਿਮਾਨ ਨੇ ਮੇਰੇ ਸਾਰੇ, ਮੈਂ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦੇਣੀ।
ਹਾਂਜੀ। ਹਾਂ ਹਾਂ। ਬਿਲਕੁਲ।
ਇਸ ਗੱਲੋਂ ਸਾਰੇ ਦੇ ਸਾਰੇ ਸਾਊਥ ਆਸਟ੍ਰੇਲੀਅਨ ਵੀ ਵਧਾਈ ਦੇ ਪਾਤਰ ਨੇ।
ਬਿਲਕੁਲ ਜੀ, ਬਿਲਕੁਲ। ਤੇ ਇੱਥੇ ਬਿਜ਼ਨਸ ਵੀ ਬੜਾ ਮਿਲਿਆ ਜੀ ਐਡੀਲੇਡ ਨੂੰ, ਬਾਹਰੋਂ ਬਹੁਤ ਸੰਗਤ ਆਈ ਹੈ।
ਬਿਲ
ਹਰੇਕ ਰੈਸਟੋਰੈਂਟ ਬਿਜੀ ਰਿਹਾ ਤਿੰਨ ਦਿਨ ਤੇ ਹਰ ਸ਼ਾਪਿੰਗ ਸੈਂਟਰ ਬਿਜ਼ੀ ਰਿਹਾ ਤਿੰਨ ਦਿਨ, ਤੇ ਬੜਾ ਬਿਜ਼ਨਸ ਆਇਆ ਜੀ ਐਡੀਲੇਡ ਦੇ ਵਿੱਚ।
ਹੂੰ ਨਹੀਂ, ਇੱਥੇ ਨੀਅਰ ਬਾਈ ਜਿਹੜੇ ਹੋਟਲ ਸੀ ਉਹਨਾਂ 'ਚ ਕਮਰੇ ਨਹੀਂ ਹੈ ਸੀ, ਕਮਰੇ ਨਹੀਂ ਮਿਲ ਰਹੇ ਸੀ।
ਬਿਲਕੁਲ ਜੀ, ਬਿਲਕੁਲ।
ਇਸ ਤੋਂ ਇਲਾਵਾ ਜਿਹੜੇ ਈਵਨ ਜਿਹੜੇ ਨਿਊਜ਼ ਚੈਨਲ ਸੀ ਉਹਨਾਂ ਨੇ ਤਕਰੀਬਨ ਇਹਨੂੰ ਅਰਾਊਂਡ ਵੀਹ ਮਿਲੀਅਨ ਡਾਲਰ ਦਾ ਜਿਹੜਾ ਬਿਜ਼ਨਸ ਇੱਥੇ ਸ਼ਹਿਰ ਦੇ ਵਿੱਚ ਆਇਆ, ਉਸ ਬਾਰੇ ਦੱਸਿਆ ਗਿਆ ਹੈ, ਖਬਰਾਂ ਦੇ ਵਿੱਚ ਇਹ ਚਰਚਾ ਰਹੀ ਹੈ।
ਹਾਂਜੀ। ਵਾਹ ਜੀ ਵਾਹ।
ਪਰ ਕੁਛ ਕੁ ਇਸ ਦੇ ਬਾਵਜੂਦ ਕੁਛ ਕੁ ਨਿੱਕੀਆਂ ਨਿੱਕੀਆਂ ਜਿਹੜੀਆਂ ਊਣਤਾਈਆਂ ਜੋ ਮੈਨੂੰ ਮਹਿਸੂਸ ਹੁੰਦੀਆਂ, ਕੀ ਤੁਸੀਂ ਵੀ ਮਹਿਸੂਸ ਕਰਦੇ ਹੋ?
ਬਿਲਕੁਲ ਜੀ, ਮੈਂ ਤੁ- ਤੁਹਾਡੇ ਤੋਂ ਹੀ ਸ਼ੁਰੂਆਤ ਕਰਦਾ ਕਿ ਤੁਸੀਂ ਕੀ ਨੋਟ ਕੀਤਾ?
<laughs> ਮੇਜਰ ਦੇਖੋ, ਮੈਨੂੰ ਦੋ ਜਿਹੜੀਆਂ ਚੀਜ਼ਾਂ ਮਹਿਸੂਸ ਹੋਈਆਂ ਨੇ ਇਹਦੇ ਵਿੱਚ ਵੀ ਪਹਿਲੀ ਤਾਂ ਇਹ ਹੈ ਕਿ ਇਹ ਛੱਤੀਵੀਂ ਗੇਮ ਸੀ।
ਹਾਂਜੀ। ਹਾਂਜੀ।
ਅੱਛਾ, ਇਹ ਇਹਨੂੰ ਰਨ ਕਰਨ ਦਾ ਜਿਹੜਾ ਤਰੀਕਾ ਹੈ, ਇਹਨੂੰ ਗੇਮਸ ਨੂੰ ਕਰਾਉਣ ਦਾ ਜਿਹੜਾ ਤਰੀਕਾ ਹੈ, ਦੋ ਬਾਡੀਜ਼ ਨੇ, ਇੱਕ ਤਾਂ ਨੈਸ਼ਨਲ ਲੈਵਲ ਦੀ ਬਾਡੀ ਹੈ, ਫੈਡਰਲ ਬਾਡੀ ਹੈ, ਐਨਜ਼ੈਕ ਜਿਹਨੂੰ ਕਹਿ ਦਿੰਦੇ ਨੇ, ਤੇ ਹਰੇਕ ਸਾਲ ਜਿਸ ਸ਼ਹਿਰ ਦੇ ਵਿੱਚ ਗੇਮਸ ਹੁੰਦੀਆਂ ਨੇ ਉਸ ਸ਼ਹਿਰ ਦੀ ਇੱਕ ਲੋਕਲ ਬਾਡੀ ਬਣਾਈ ਜਾਂਦੀ ਹੈ ਜਿਹੜੀ ਕਿ ਕੰਪਲੀਟ ਮੁਕੰਮਲ ਜਿਹੜੇ ਪ੍ਰਬੰਧ ਦੇਖਦੀ ਹੈ।
ਹਾਂਜੀ। ਓਕੇ। ਹੂੰ ਹੂੰ।
ਜਿਹੜੀ ਐਨਜ਼ੈਕ ਹੈ, ਸਾਰੇ ਰੂਲਸ ਰੈਗੂਲੇਸ਼ਨਸ ਅਪਰ ਲੈਵਲ ਦਾ ਇੱਕ ਅੰਬਰੇਲਾ ਹੈ ਜਿਹੜਾ ਉਹ ਸਾਰਾ ਕੁਝ ਦੇਖਦੀ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਕਨਸਟੀਟਿਊਸ਼ਨ ਜਿਹੜਾ ਸੰਵਿਧਾਨ ਹੈ sikh games ਦਾ, ਉਹਦੇ ਵਿੱਚ ਕਹਿੰਦੇ ਨੇ ਕਿ ਲਿਖਿਆ ਹੋਇਆ ਹੈ ਕਿ ਗੈਰ ਸਿੱਖ ਪਲੇਅਰ ਜਿਹੜਾ ਉਹ ਪਾਰਟਿਸਿਪੇਟ ਨਹੀਂ ਕਰ ਸਕੂਗਾ।
ਬਿਲਕੁਲ ਜੀ, ਇਹ ਮੇਰੇ ਵੀ ਸੁਣਨ ਚ ਆਇਆ ਸੀ। ਕਿੱਦਾਂ ਦੇਖਦੇ ਦੇਖਦੇ ਹੋ ਤੁਸੀਂ ਇਸ ਗੱਲ ਨੂੰ?
ਨਹੀਂ, ਜਿੱਥੋਂ ਤੱਕ ਹੈ ਦੇਖੋ, ਕਨਸਟੀਟਿਊਸ਼ਨ ਦੇ ਵਿੱਚ ਜੇ ਲਿਖਿਆ ਹੋਇਆ ਤਾਂ ਨੈਚੁਰਲੀ ਰੂਲ ਨੂੰ ਫਾਲੋ ਕਰ ਰਿਹਾ ਹੈ।
ਬਿਲਕੁਲ।
ਪਰ ਦੂਜੇ ਪਾਸੇ ਗੱਲ ਇਹ ਹੈ ਕਿ ਸਮੇਂ ਦਾ ਹਾਣੀ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਉਹ ਸੰਸਥਾ ਹੈ ਚਾਹੇ ਉਹ ਇੱਕ ਆਮ ਇਨਸਾਨ ਹੈ।
ਹਾਂਜੀ।
ਹੁਣ ਇਹ ਛੱਤੀ ਸਾਲ ਹੋ ਗਏ ਸੰਸਥਾ ਨੂੰ ਬਣੇ ਨੂੰ, ਜੇ ਛੱਤੀ ਸਾਲ ਪਹਿਲਾਂ ਇੱਕ ਰੂਲ ਫਰੇਮ ਕੀਤੇ ਗਏ ਸੀ, ਅੱਜ ਦੇ ਸਮੇਂ ਮੁਤਾਬਕ ਕਮੇਟੀ ਨੂੰ ਮਿਲ ਬੈਠ ਕੇ ਸੋਚਣਾ ਚਾਹੀਦਾ ਹੈ ਕਿ ਜੇ ਚੇਂਜ ਕਰਨ ਦੀ ਕੁਝ ਲੋੜ ਹੈ ਤੇ ਜ਼ਰੂਰ ਚੇਂਜ ਕਰਨਾ ਚਾਹੀਦਾ ਹੈ, ਤਾਂ ਜੋ ਕਿਉਂਕਿ ਸਿੱਖ ਧਰਮ ਸਭ ਧਰਮਾਂ ਦਾ ਸਤਿਕਾਰ ਕਰਦਾ ਹੈ।
ਬਿਲਕੁਲ।
ਸਾਡੇ ਤਾਂ ਜਿਹੜੇ ਸੈਂਟਰਲ ਪੁਆਇੰਟ ਹੈ ਹਰਿਮੰਦਰ ਸਾਹਿਬ ਹੈ ਜਿਹੜਾ, ਉਹਦੇ ਵਿੱਚ ਚਾਰ ਦਰਵਾਜ਼ੇ ਨੇ, ਉਹ ਚਾਰੇ ਦੇ ਚਾਰੇ ਵਰਨਾਂ ਨੂੰ ਇਨਵਾਈਟ ਕਰਦਾ, ਜੀ ਆਇਆਂ ਨੂੰ ਕਹਿੰਦਾ, ਤੇ ਫਿਰ ਇਹ sikh games 'ਚ ਕਿਉਂ ਨਹੀਂ?
ਹਾਂਜੀ। ਬਿਲਕੁਲ ਜੀ।
ਇਸ ਬਾਰੇ ਆਪਣੇ ਨਾਲੋਂ ਜ਼ਿਆਦਾ ਜਿਹੜੀ ਸਮਝ ਰੱਖਦੇ ਨੇ, ਜਿਹੜੇ ਲੋਕ ਕਲੋਜ਼ਲੀ ਨਾਲ ਜੁੜੇ ਹੋਏ ਨੇ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਸੀ।
ਮਿੰਟੂ ਬਰਾੜ ਜੀ ਦਾ ਜ਼ਿਕਰ ਹੋਊਗਾ ਇੱਥੇ।
ਬਿਲਕੁਲ, ਮਿੰਟੂ ਬਰਾੜ ਜੀ ਨਾਲ ਗੱਲਬਾਤ ਕੀਤੀ ਸੀ ਤੇ ਸਾਡੇ ਦਰਸ਼ਕਾਂ ਵਾਸਤੇ ਉਹਨਾਂ ਦੀ ਗੱਲਬਾਤ ਜਿਹੜੀ ਤੁਸੀਂ ਜੋ ਅਸੀਂ ਸਵਾਲ ਪੁੱਛੇ ਸੀ, ਜੋ ਉਹਨਾਂ ਦੇ ਜਵਾਬ ਸੀ, ਉਹ ਤੁਸੀਂ ਦੇਖੋ ਤੇ ਤੁਸੀਂ ਬੈਟਰ ਸਮਝ ਸਕਦੇ।
ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂਜੀ। ਦੇਖੋ।
ਅੱਛਾ ਮਿੰਟੂ ਜੀ, ਇੱਕ ਮੈਂ ਗੱਲ, ਤੁਸੀਂ sikh games ਦੀ ਗੱਲ ਕਰਦੇ ਵੀ ਨਾਮ ਇਹ ਇਸ ਤਰ੍ਹਾਂ ਪੈ ਗਿਆ। ਬਹੁਤ ਸਾਰੇ ਇੱਥੇ ਜਦੋਂ ਵਿਚਰ ਰਹੇ ਸੀ ਵਿੱਚ ਅਸੀਂ ਦੇਖ ਰਹੇ ਹਾਂ ਕੁਝ ਲੋਕੀ ਦਬੀ ਦਬੀ ਬਾਤ 'ਚ ਵੀ ਗੱਲ ਕਰ ਰਹੇ ਆ। ਹਾਲਾਂਕਿ ਜੇ ਸ਼ੁਰੂ ਤੋਂ ਲੈ ਕੇ ਇੱਥੋਂ ਤੱਕ ਦੇਖੀਏ ਤੇ ਵੀ ਚੰਗਿਆਈ ਦੇ ਹੜ੍ਹ ਵਗ ਰਹੇ ਨੇ, ਭਾਵੇਂ ਉਹ ਲੰਗਰ ਦੀ ਗੱਲ ਕਰ ਲਈਏ ਤੇ ਚਾਹੇ ਸੱਭਿਆਚਾਰ ਦੀ ਸੇਵਾ ਦੀ ਗੱਲ ਕਰ ਲਈਏ, ਪੰਜਾਬੀ ਬੋਲੀ ਦੀ ਸੇਵਾ ਦੀ ਗੱਲ ਕਰ ਲਈਏ, ਹਰ ਤਰ੍ਹਾਂ ਦੀ ਬਹੁਤ ਚੰਗਿਆਈ ਚਾਰ ਚੁਫੇਰੇ ਸਾਨੂੰ ਨਜ਼ਰ ਆ ਰਹੀ ਹੈ। ਪਰ ਕਿਤੇ ਨਾ ਕਿਤੇ ਦਬੀ ਆਵਾਜ਼ 'ਚ ਕੁਝ ਲੋਕ ਇਹ ਗੱਲ ਕਰ ਰਹੇ ਨੇ ਕਿ sikh games ਸਿਰਫ ਸਿੱਖਾਂ ਵਾਸਤੇ ਹੀ ਹੈ, ਕਿ ਗੈਰ ਸਿੱਖ ਹਿੰਦੂ ਜਾਂ ਦੂਸਰੇ ਵਿੱਚ ਹਿੱਸਾ ਨਹੀਂ ਲੈ ਸਕਦੇ? ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਬਹੁਤ ਵਧੀਆ ਕੁਐਸਚਨ ਹੈ ਜੀ। ਮੈਂ ਅਕਸਰ ਇਹਦਾ ਜਵਾਬ ਦਿੰਨਾਗਾ ਤੇ ਬੜਾ ਬੇਬਾਕੀ ਨਾਲ ਜਵਾਬ ਦਿੰਨਾਗਾ। ਸ਼ੁਰੂਆਤ ਇਹਦੇ ਵਿੱਚ ਮੈਂ ਥੋੜਾ ਜਿਹਾ ਜੇ ਤੁਹਾਨੂੰ ਬੈਕਗ੍ਰਾਉਂਡ ਦੀ ਗੱਲ ਦੱਸਦਾ ਤਾਂ ਬੈਕਗ੍ਰਾਉਂਡ ਜਿਹੜੀਆਂ ਸਿੱਖ ਖੇਡਾਂ ਦੀ, ਮੈਂ ਜਿਵੇਂ ਦੱਸਿਆ ਕਿ ਗੁਰਦੁਆਰੇ ਤੋਂ ਸ਼ੁਰੂ ਹੋਈ, ਪਹਿਲੀ ਗੱਲ ਤਾਂ।
ਜੀ
ਦੂਜੀ ਗੱਲ ਇਹ, ਮੈਂ ਵੀ ਜਦੋਂ ਆਇਆ ਨਾ ਨਵਾਂ ਨਵਾਂ ਅੱਜ ਤੋਂ ਵੀਹ ਸਾਲ ਪਹਿਲਾਂ, ਤਾਂ ਮੈਂ ਸਭ ਤੋਂ ਪਹਿਲਾਂ ਇਹੀ ਮੁੱਦਾ ਚੱਕਿਆ ਵੀ ਸਿੱਖੀ ਦੇ ਚਾਰ ਦਰਵਾਜ਼ੇ, ਸਿੱਖੀ ਸਭ ਨੂੰ ਸਵਾਗਤ, ਇਹ ਕੀ ਕੁਛ।
ਹੂੰ ਹੂੰ ਬਿਲਕੁਲ ਬਿਲਕੁਲ
ਪਰ ਜਦੋਂ ਇਹਦੇ ਵਿੱਚ ਵੜੀ ਜਾਣਾ, ਜਦੋਂ ਤੁਸੀਂ ਕਿਸੇ ਇੱਕ ਅਹੁਦੇ ਤੇ ਬਹਿੰਦੇ ਹੋ, ਮੈਂ ਨੈਸ਼ਨਲ ਕਮੇਟੀ ਚਾਰ ਸਾਲ ਬੈਠਾ, ਮੈਂ ਲੋਕਲ ਕਮੇਟੀ ਸੱਤ ਅੱਠ ਸਾਲ ਤੋਂ ਆ, ਤਾਂ ਫੇਰ ਉਹਦੇ ਵਿੱਚ ਵਿਚਰਨ ਤੋਂ ਬਾਅਦ ਪਤਾ ਲੱਗਿਆ ਅਸਲੀ ਗੱਲਾਂ ਦਾ, ਜੋ ਸਾਰਾ ਕਨਸਟੀਟਿਊਸ਼ਨ ਪੜਿਆ ਵੀ ਅਸਲ ਸਟੋਰੀ ਕੀ ਆ।
ਹੂੰ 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 ਜੀ
ਹੁਣ ਇੱਥੇ ਇਹਦੇ ਨਾਲ ਮੈਂ ਸ਼ੁਰੂਆਤ ਝੰਡੇ ਤੋਂ ਵੀ ਕਰਦਾ।
ਹੂੰ ਹੂੰ
ਇੱਥੇ ਅਕਸਰ ਕਿਹਾ ਜਾਂਦਾ ਵੀ ਇੰਡੀਅਨ ਝੰਡਾ ਨਹੀਂ ਲੱਗਦਾ, ਠੀਕ ਹੈ, ਇੱਕ ਨਿਸ਼ਾਨ ਸਾਹਿਬ ਲਾਏ ਜਾਂਦੇ ਆ, ਇੱਕ ਆਸਟ੍ਰੇਲੀਅਨ ਝੰਡਾ ਲਾਇਆ ਜਾਂਦਾ, ਇੱਕ ਜਿਹੜਾ ਓਰੀਜਨਲ ਦਾ ਝੰਡਾ ਲਾਇਆ ਜਾਂਦਾ, ਗੇਮਾਂ ਦਾ ਝੰਡਾ ਲਾਇਆ ਜਾਂਦਾ, ਪਰ ਕਿਤੇ ਨਾ ਕਿਤੇ ਇੰਡੀਅਨ ਝੰਡਾ ਮਿਸ ਆ।
ਹਾਂ ਬਿਲਕੁਲ ਬਿਲਕੁਲ ਹਾਂਜੀ। ਹੂੰ ਹੂੰ
ਸਾਨੂੰ ਕਿਹਾ ਜਾਂਦਾ ਵੀ ਤੁਸੀਂ ਇੰਡੀਅਨ ਪਾਸਪੋਰਟ ਤੇ ਆਏ ਹੋ ਤੇ ਤੁਸੀਂ ਹੁਣ ਇਹ ਕਿਉਂ ਕਾਹਤੋਂ ਆ?
ਹੂੰ
ਮੈਂ ਇੱਥੇ ਕੁਝ ਗੱਲਾਂ ਕਲੀਅਰ ਕਰਨੀਆਂ ਚਾਹਣਾ। ਇੱਕ ਤਾਂ ਜਿਹੜੇ ਮਲੇਸ਼ੀਅਨ ਲੋਕਾਂ ਨੇ ਸੱਠ ਸਾਲ ਪਹਿਲਾਂ ਗੇਮਾਂ ਸ਼ੁਰੂ ਕੀਤੀਆਂ ਸੀ ਨਾ, ਜਿਹੜਾ ਸ਼ੁਰੂ ਸੰਵਿਧਾਨ ਲਿਖਿਆ, ਉਹ ਇੰਡੀਅਨ ਨਹੀਂ ਸੀ।
ਜੀ ਜੀ ਓਕੇ ਹੂੰ
ਉਹ ਚਾਲੀ ਸਾਲ ਪਹਿਲਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਚ ਉੱਠ ਕੇ ਆਏ ਲੋਕ ਸੀ, ਜਿਹੜੇ ਮਲਾਏ ਜਾਂਦੇ ਸੀ ਉਦੋਂ, ਉਹਨਾਂ ਦਾ ਖਾਲਸਾ ਰਾਜ ਸੀ।
ਹੂੰ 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 ਬਿਲਕੁਲ ਹਾਂਜੀ ਜੀ
ਉਹਨਾਂ ਦਾ ਨਥਿੰਗ ਟੂ do C Indian ਦੇ ਨਾਲ।
ਹੂੰ
ਇੰਡੀਅਨ ਦਾ ਪਚੱਤਰ ਸਾਲ ਸਤੱਤਰ ਸਾਲ ਪਹਿਲਾਂ ਹੋਂਦ ਚ ਆਇਆ, ਤੇ ਗੇਮਾਂ ਤਾਂ ਤੁਸੀਂ ਹਿਸਾਬ ਲਾਓ ਛੱਤੀ ਇਹ ਸੱਠ ਉਹ ਕਿੱਥੇ ਗਈ ਗੱਲ, ਉਦੋਂ ਪਹਿਲਾਂ ਆਏ ਹੋਏ ਸੀ ਬੰਦੇ।
ਠੀਕ ਹੈ ਠੀਕ ਹੈ ਹੂੰ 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 ਹੂੰ
ਤਾਂ ਉਹਨਾਂ ਨੇ ਉਹ ਰੀਤ ਚਲਾਈ, ਉਹ ਅੱਜ ਵੀ ਕਰਦੇ ਆਪ ਨੂੰ ਖਾਲਸਾ ਰਾਜ ਹੀ ਸਮਝਦੇ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਪਹਿਲੀ ਗੱਲ ਤਾਂ ਇੱਥੇ ਝੰਡੇ ਦੀ ਇਹ ਚ ਮਸਲਾ ਹੀ ਨਹੀਂ ਆ ਜਾਂਦਾ ਵੀ ਅਸੀਂ ਉਸ ਰੀਤ ਨੂੰ, ਉਸ ਵਿਰਸੇ ਨੂੰ ਨਹੀਂ ਤੋੜ ਸਕਦੇ, ਜੋ ਚੱਲ ਸਕਦਾ।
ਹੂੰ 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 ਤੋੜ ਠੀਕ ਹੈ ਠੀਕ ਹੈ ਜੀ, ਠੀਕ ਹੈ।
ਦੂਜਾ ਆ ਗਿਆ, ਉਦੋਂ ਬਾਅਦ ਕੀ ਹੋਇਆ, ਜਦੋਂ ਗੇਮਾਂ ਚੱਲ ਪਈਆਂ ਨਾ, ਤੇ ਜਦੋਂ ਕੋਈ ਚੱਲਦੀ ਆ ਉਹ ਚ ਊਣਤਾਈਆਂ ਆਉਂਦੀਆਂ, ਤੇ ਇਹ ਚ ਗੇਮਾਂ 'ਚ ਜਿੱਤ ਹਾਰ ਦੇ ਮਸਲੇ ਉੱਠ ਖੜੇ।
ਹੂੰ ਹੂੰ ਬਿਲਕੁਲ ਜੀ।
ਜਿੱਤ ਹਾਰ ਜਦੋਂ ਬਣ ਜੇ ਤੇ ਜਜ਼ਬਾ ਫਿਰ ਪਲੇਅਰਾਂ ਦਾ ਵੀ ਜੋਸ਼ ਬਣ ਜਾਂਦਾ ਤੇ ਨਾਲ ਪ੍ਰਬੰਧਕਾਂ ਦਾ ਬਣ ਜਾਂਦਾ। ਤੇ ਜਿੱਤ ਹਾਰ ਆਉਣ ਬਾਅਦ ਅਸੀਂ ਜਿਹੜੀਆਂ ਆਪਦੇ ਬੱਚਿਆਂ ਲਈ ਇੱਕ ਪਲੇਟਫਾਰਮ ਬਣਾਇਆ ਸੀ ਵੀ ਸਾਡੇ ਬੱਚਿਆਂ ਲਈ ਇਨੀਸ਼ੀਅਲ ਪਲੇਟਫਾਰਮ ਹੋਵੇ ਜਿੱਥੇ ਅਸੀਂ ਸੋਸ਼ਲ ਹੋ ਸਕੀਏ, ਇਕੱਠੇ ਹੋ ਸਕੀਏ, ਪੰਜਾਬੀ ਬੋਲ ਸਕਣ।
ਹੂੰ ਹੂੰ ਬਿਲਕੁਲ।
ਇਕੱਲਾ ਖੇਡਾਂ ਨਹੀਂ ਇਹਦਾ ਮਕਸਦ ਸੀ, ਸਾਡਾ ਆਪਸ ਵਿੱਚ ਰਿਸ਼ਤੇ ਗੰਢਣਾ ਵੀ ਮਕਸਦ ਸੀ।
ਹੂੰ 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 ਹੂੰ
ਪਰ ਉਹਦੇ ਵਿੱਚ ਕੀ ਹੋਇਆ, ਜਦੋਂ ਪ੍ਰਬੰਧਕਾਂ 'ਚ ਇਹ ਆ ਗਿਆ ਵੀ ਜਿੱਤ ਕੇ ਆਉਣਾ ਐਤਕੀ ਸਿੱਖ ਖੇਡਾਂ, ਉਹਨਾਂ ਨੇ ਕੀ ਕੀਤਾ, ਮੈਕਸੀਕੋ ਤੱਕ ਦੇ ਪਲੇਅਰ ਖੇਡ ਗਏ ਇੱਥੇ ਸਿੱਖ ਖੇਡਾਂ।
ਜੀ
ਇਹ ਦੌਰ ਆਇਆ ਵੀ ਇੱਕ ਟੀਮ 'ਚ ਸਿੱਖ ਇੱਕ ਵੀ ਸੀ ਤੇ ਸਾਰੇ ਬਾਹਰਲੇ ਆ ਗਏ, ਤੇ ਸਾਡੇ ਬੱਚਿਆਂ ਨੇ ਕੰਪਲੇਂਟ ਕੀਤੀ, ਉਹਨੇ ਸਾਨੂੰ ਕੁੱਟ ਜਾਂਦੇ ਆ।
ਹੂੰ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਹੂੰ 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 ਹੂੰ
ਹੁਣ ਵੱਡੇ ਵੱਡੇ ਕਬੱਡੀ ਪਲੇਅਰ, ਵੱਡੇ ਵੱਡੇ ਲੋਕ ਆਉਂਦੇ, ਉਹ ਆ ਕੇ ਕੁੱਟ ਜਾਂਦੇ ਆਪਣੇ ਬੱਚਿਆਂ ਨੂੰ, ਤੇ ਆਪਣੇ ਬੱਚਿਆਂ ਨੂੰ ਨਕਸ਼ਨ ਪੈ ਗਈ ਖੇਡਾਂ ਤੋਂ।
ਹੂੰ ਹੂੰ
ਫਿਰ ਇਹ ਤੈਅ ਕੀਤਾ ਗਿਆ ਵੀ ਅਸੀਂ ਦਰਵਾਜ਼ੇ ਨਹੀਂ ਬੰਦ ਕਰਦੇ, ਅਸੀਂ ਦੋ ਪਲੇਅਰ ਅਲਾਉ ਕਰ ਦਿੰਦੇ ਆ, ਅੱਡੋ ਅੱਡ ਟੀਮਾਂ 'ਚ ਸਿਸਟਮ ਆ, ਦੋ ਜਾਂ ਤਿੰਨ ਅੱਡੋ ਅੱਡ, ਤੇ ਪਰ ਇਹ ਸਾਡਾ ਘਰ ਦਾ ਫੰਕਸ਼ਨ ਆ।
ਹੂੰ ਹੂੰ
ਹੁਣ ਸੰਘੜ ਸਾਹਿਬ ਤੁਸੀਂ ਪਿੰਡਾਂ 'ਚੋਂ ਆਏ ਹੋ, ਆਪਣੇ ਪਿੰਡ 'ਚ ਵਿਆਹ ਰੱਖਦੇ ਆ ਆਪਾਂ, ਵਿਆਹ ਮੇਰੇ ਘਰੇ ਆ ਮੰਨ ਲਓ, ਮੈਂ ਕਿਸੇ ਇੱਕ ਬਰਾਦਰੀ ਨੂੰ ਬਿਲੋਂਗ ਕਰਦਾ, ਕਿਸੇ ਨੂੰ ਵੀ, ਪਰ ਉਸ 'ਚ ਆਪਾਂ ਹਰ ਬਰਾਦਰੀ ਦਾ ਬੰਦਾ ਸੱਦਦੇ ਹਾਂ, ਸਾਰੇ ਆਪਦਾ ਧੀ ਭੈਣ ਸਮਝ ਕੇ, ਪੁੱਤ ਸਮਝ ਕੇ ਫੰਕਸ਼ਨ 'ਚ ਹਿੱਸਾ ਲੈਂਦੇ ਆ, ਪਰ ਜਿਹੜੇ ਰਸਮਾਂ ਹੁੰਦੀਆਂ ਉਹ ਤਾਂ ਪਰਿਵਾਰ ਹੀ ਨਿਭਾਉਂਦਾ।
ਜੀ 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 ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ ਪਰਿਵਾਰ ਨਹੀਂ, ਮੈਂ ਤੁਹਾਡੀ ਗੱਲ ਨੂੰ ਥੋੜਾ ਜਿਹਾ ਉਸੇ ਇਸੇ ਸਵਾਲ ਨੂੰ ਥੋੜਾ ਜਿਹਾ ਜੇ ਹੋਰ ਇਹਨੂੰ ਕਲੀਅਰ ਕਰਨਾ ਚਾਹਾਂ, ਕਿਉਂਕਿ ਬਹੁਤ ਸਾਰੇ ਦਰਸ਼ਕਾਂ ਦੇ ਮਨ ਦੇ ਵਿੱਚ ਇਹ ਗੱਲ ਹੈਗੀ ਹੈ।
ਹੂੰ
ਤੁਸੀਂ sikh ਰਾਜ ਦੀ ਗੱਲ ਕੀਤੀ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕੀਤੀ, ਅਜੇ ਤੱਕ ਉਹ ਸਮਝਦੇ ਨੇ, ਬਹੁਤ ਅੱਛੀ ਗੱਲ ਹੈ ਜੀ, ਉਹ ਸਮਝਦੇ ਨੇ, ਕਿਤੇ ਨਾ ਕਿਤੇ ਜਜ਼ਬਾ ਉਹਨਾਂ ਨੇ ਰੱਖਿਆ ਹੋਇਆ।
ਜੀ
ਲੇਕਿਨ ਜੇ sikh ਰਾਜ ਦੇ ਵਿੱਚ ਤੁਸੀਂ ਪਾਪੂਲੇਸ਼ਨ ਰਿਲੀਜਨ ਵਾਈਜ਼ ਦੇ ਸੋਚਦੇ ਹੋ, ਤਕਰੀਬਨ ਸੱਤਰ ਪਰਸੈਂਟ ਤਾਂ ਮੁਸਲਿਮ ਆਬਾਦੀ ਸੀ।
ਜੀ
ਕੱਲੇ ਜੇ ਸਿੱਖਾਂ ਦੀ ਗੱਲ ਕਰਾਂ, sikh ਰਾਜ ਸੀ ਪਰ ਆਬਾਦੀ ਛੇ ਪਰਸੈਂਟ ਸੀ, ਸਿਰਫ ਛੇ ਪਰਸੈਂਟ ਆਬਾਦੀ, ਬਾਕੀ ਚੁਰਾਨਵੇਂ ਪਰਸੈਂਟ ਆਬਾਦੀ ਤੇ ਰਾਜ ਕਰ ਰਹੀ ਸੀ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੀ ਸੀ।
ਜੀ ਜੀ ਜੀ
ਗੁਰੂ ਗ੍ਰੰਥ ਸਾਹਿਬ ਦੇ ਵੀ ਵਿੱਚ ਦਰਜ ਹੈ ਵੀ ਸਭੇ ਸਾਂਝੀ ਵਾਲ ਸਦੈਨ ਕੋਈ ਨਾ ਦਿਸੇ ਬਾਹਰਾ ਜੀਓ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਕੀ ਸਮੇਂ ਮੁਤਾਬਕ ਆਪਣੇ ਆਪ ਨੂੰ ਢਾਲਣਾ ਨਹੀਂ ਚਾਹੀਦਾ?
ਨਹੀਂ, ਦੇਖੋ, ਉਹੀ ਚੀਜ਼ ਸੀ, ਢਾਲ ਲਿਆ ਸੀ, ਪਰ ਢਾਲ ਲਿਆ ਚ ਆਪਣੀ ਨਾ ਆਪਣੀ ਸੋਚ ਸਾਰਿਆਂ ਦੀ ਇੱਕ ਨਹੀਂ ਹੋ ਸਕਦੀ।
ਜੀ
ਬਹੁਤਿਆਂ ਦੀ ਸੋਚ ਹੈ sikh ਖੇਡਾਂ 'ਚ ਅੱਜ ਤੁਸੀਂ ਬੰਦੇ ਮਿਲਣਗੇ, ਬਹੁਤੇ ਐਂਟਰਟੇਨਮੈਂਟ ਕਰਨ ਆਏ, ਬਹੁਤੇ ਖੇਡਣ ਆਏ, ਬਹੁਤੇ ਨਗੋਚਾ ਕੱਢਣ ਆਏ, ਸਾਰੇ ਆਪਾਂ ਰੰਗ ਆ, ਕੋਈ ਬੁਰਾ ਨਹੀਂ, ਹੋਣੇ ਚਾਹੀਦੇ ਆ, ਠੀਕ ਆ।
ਜੀ ਜੀ
ਪਰ ਇਹਦੇ 'ਚ ਤੁਸੀਂ ਇੱਕ ਪਲੇਟਫਾਰਮ ਤੇ ਲਿਆ ਨਹੀਂ ਸਕਦੇ ਕਿਸੇ ਨੂੰ ਵੀ। ਜਦੋਂ ਫਿਰ ਐਂਡ ਤੇ ਇੱਕੋ ਗੱਲ ਸੋਚੀ ਗਈ ਵੀ ਆਪਣੇ ਭਾਈਚਾਰੇ ਦਾ ਇਨੀਸ਼ੀਅਲ ਪ੍ਰੋਗਰਾਮ ਹੈ, ਚਲੋ ਸਾਡਾ ਫੈਮਿਲੀ ਦਾ ਫੰਕਸ਼ਨ ਆ ਤੇ ਅਸੀਂ ਸਾਡੇ ਬੱਚਿਆਂ ਨੂੰ ਸੋਸ਼ਲ ਕਰ ਰਹੇ ਹਾਂ, ਤਾਂ ਹੀ ਉੱਥੇ ਕੋਈ ਇਨਾਮ ਨਹੀਂ ਦਿੱਤਾ ਜਾਂਦਾ ਨਾ sikh ਖੇਡਾਂ 'ਚ, ਕੈਸ਼ ਇਨਾਮ ਜ਼ੀਰੋ ਆ, ਇੱਕੋ ਦੁਨੀਆ ਦੇ ਉਹ ਤਾਂ ਵੀ ਬੱਚਿਆਂ ਨੂੰ ਅਸੀਂ ਸੋਸ਼ਲ ਕਰਨਾ ਤੇ ਖੇਡਣ ਲਾਉਣਾ ਤੇ ਗਰਾਊਂਡਾਂ 'ਚ ਜਾਣਾ।
ਜੀ ਹੂੰ ਹੂੰ ਜਾਂ ਕੈਸ਼ ਨਾ ਜ਼ੀਰੋ। ਜੀ ਜੀ ਹਾਂਜੀ ਜੀ
ਇਹ ਅਗਲੀ ਸਟੇਜ ਅਸੀਂ ਦੂਜੀਆਂ ਕਮਿਊਨਿਟੀਆਂ 'ਚ ਸਭ 'ਚ ਵਿਚਰਨਾ। ਪਿਛਲੇ ਵਾਰੀ ਗੁਜਰਾਤੀ ਭਾਈਚਾਰਾ ਮੇਰੇ ਕੋਲ ਇਕੱਠਾ ਹੋ ਕੇ ਆ ਗਿਆ ਸੀ ਗਿਲਾ ਲੈ ਕੇ। ਜਦੋਂ ਉਹਨਾਂ ਨੂੰ ਮੈਂ ਸਾਰਾ ਕਨਸੈਪਟ ਸਮਝਾਇਆ ਤੇ ਮੈਨੂੰ ਕਿਹਾ ਵੀ ਤੁਸੀਂ ਗੁਜਰਾਤੀ ਖੇਡਾਂ ਸ਼ੁਰੂ ਕਰੋ, ਅਸੀਂ ਸਾਥ ਦੇਵਾਂਗੇ, ਅਸੀਂ ਜਿਹੜਾ ਤੀਹ ਸਾਲਾਂ 'ਚ ਤੀਹ ਸਿੱਖਿਆ ਅਸੀਂ ਤੁਹਾਨੂੰ ਦਿੰਦੇ ਹਾਂ।
ਜੀ ਹੂੰ ਹੂੰ
ਤੇ ਨਾਲ ਮੈਂ ਕਿਹਾ ਵੀ ਪਹਿਲੇ ਸਾਲ ਦਾ ਜਦੋਂ ਤੁਸੀਂ ਖੇਡਾਂ ਕਰਾਓਗੇ ਸਾਰਾ ਲੰਗਰ ਅਸੀਂ ਫ੍ਰੀ 'ਚ ਦੇਵਾਂਗੇ sikh ਕੌਮ ਵੱਲੋਂ, ਤੇ ਅਸੀਂ ਕਿਸੇ ਚੀਜ਼ 'ਚ ਤੁਹਾਨੂੰ ਪਾਰਟੀਸਪੇਟ ਨੂੰ ਵੀ ਨਹੀਂ ਕਹਿੰਦੇ ਅਸੀਂ ਕਰਾਂਗੇ। ਤਾਂ ਉਹ ਬੜੇ ਖੁਸ਼ ਹੋ ਕੇ ਗਏ। ਸੋ ਉਹਦਾ ਕਨਸੈਪਟ ਥੋੜਾ ਜਿਹਾ ਉਲਝਣ ਆ ਰਿਹਾ, ਪਰ ਵਿੱਚ ਬੜੇ ਤੋਂ ਸਮਝ ਆ ਜਾਂਦਾ।
ਮੁਸ਼ਕਿਲ ਅੱਛਾਈ ਬਹੁਤ ਜ਼ਿਆਦਾ, ਇਸ ਗੱਲੋਂ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਸਾਰੀ ਦੀ ਸਾਰੀ ਟੀਮ ਵਧਾਈ ਦੇ ਪਾਤਰ ਹੋ। ਬਹੁਤ ਕੁਝ ਅੱਛਾ ਹੋ ਰਿਹਾ, ਜੇ ਥੋੜੀਆਂ ਬਹੁਤ ਕਮੀਆਂ ਵੀ ਨੇ ਤੇ ਸਮੇਂ ਮੁਤਾਬਕ ਹੋ ਸਕਦਾ ਹੈ ਕਿ ਕੁਝ ਅਜਿਹੇ ਲੋਕ ਵਿੱਚ ਆ ਜਾਣ, ਉਹ ਦੂਰ ਕਰ ਸਕਣਗੇ। ਤੇ ਤੁਹਾਡਾ ਸ਼ੁਕਰੀਆ, ਤੁਸੀਂ ਆਪਣੇ ਵਿਚਾਰ ਸਾਨੂੰ ਦੱਸੇ, ਲੋਕਾਂ ਨਾਲ ਸਾਂਝੇ ਕੀਤੇ।
ਤੇ ਗੁਰੂ ਜੀ, ਇੱਕ ਮੈਂ ਹੋਰ ਗੱਲ ਦੇਖੀ ਹੈ ਤੁਹਾਡੇ 'ਚ ਵੀ, ਇੱਕ ਉੱਥੇ ਬੱਚਾ ਦੇਖਿਆ ਮੈਂ ਤੁਹਾਡੇ ਅੰਦਰ, ਜਦੋਂ ਤੁਸੀਂ ਉੱਥੇ ਗਲਵਜ਼ ਪਾਏ ਬਾਕਸਿੰਗ ਵਾਲੇ, ਤਾਂ ਉੱਥੇ ਮੈਨੂੰ ਪਤਾ ਤੁਸੀਂ ਉੱਥੇ ਬਹੁਤ ਇੰਜੋਏ ਕੀਤਾ।
ਨਹੀਂ, ਗੱਲ ਇਸ ਤਰ੍ਹਾਂ ਹੈ ਮਾਨ ਸਾਹਿਬ ਵੀ ਮੈਨੂੰ ਇਹ ਲੱਗਦਾ ਵੀ ਬੱਚਾ ਤਾਂ ਹਰੇਕ ਇਨਸਾਨ 'ਚ ਹੁੰਦਾ ਹੈ, ਅਸੀਂ ਉਹਦਾ ਗਲ ਘੁੱਟ ਕੇ ਰੱਖਦੇ ਹਾਂ, ਉਮਰਾਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਸਕੰਜਾ ਪਾ ਕੇ ਰੱਖਦੇ ਹਾਂ, ਪਰ ਬੱਚੇ ਨੂੰ ਮਰਨਾ ਨਹੀਂ ਚਾਹੀਦਾ, ਸਾਡੇ ਅੰਦਰਲੇ ਬੱਚੇ ਨੂੰ।
ਹਾਂਜੀ, ਬਿਲਕੁਲ। ਮਰਨਾ ਨਹੀਂ, ਬਿਲਕੁਲ ਜੀ।
ਮੈਨੂੰ ਲੱਗਦਾ ਵੀ ਉਸ ਦਿਨ ਸਾਡਾ ਆਖਰੀ ਦਿਨ ਹੋਏਗਾ ਜਿਸ ਦਿਨ ਆਪਣੇ ਅਸੀਂ ਅੰਦਰਲੇ ਬੱਚੇ ਨੂੰ ਮਾਰ ਲਿਆ।
ਬਿਲਕੁਲ ਜੇ ਇਨਸਾਨ, ਬਿਲਕੁਲ ਜੀ, ਇਨਸਾਨ ਨੂੰ ਆਪਣੇ ਅੰਦਰ ਇਨਸਾਨੀਅਤ ਜ਼ਰੂਰੀ ਰੱਖਣੀ ਹੈ ਨਾ, ਜਿਉਂਦਾ ਰੱਖਣਾ, ਉਹਦੇ 'ਚ ਇੱਕ ਬੱਚਾ ਹੋਣਾ ਜ਼ਰੂਰੀ ਹੈ ਜੀ ਅੰਦਰ।
ਜਿੱਥੇ ਮੌਕਾ ਮਿਲੇ, ਬਿਲਕੁਲ ਅੰਦਰਲਾ ਬੱਚਾ ਤੁਹਾਨੂੰ ਦੇਖੋ, it's not about something wrong ਕਿ ਜੇ ਤੁਸੀਂ ਬੱਚਾ ਬਣ ਕੇ ਵਿਚਰਦੇ ਹੋ ਸਮਾਜ ਦੇ ਵਿੱਚ, ਆਮ ਤੌਰ ਤੇ ਕਿਹਾ ਜਾਂਦਾ ਕਿ ਨਹੀਂ ਫਲਾਨਾ ਬੰਦਾ ਬਹੁਤ ਸਿਆਣਾ ਹੈ, ਵੀ ਜੇ ਬਜ਼ੁਰਗਾਂ 'ਚ ਬਹਿੰਦਾ ਬਜ਼ੁਰਗਾਂ ਵਰਗੀਆਂ ਗੱਲਾਂ ਕਰਦਾ, ਜੇ ਉਹ ਬੱਚਿਆਂ 'ਤੇ ਬਹਿੰਦਾ ਤੇ ਬੱਚਿਆਂ ਵਰਗੀਆਂ ਗੱਲਾਂ ਕਰਦਾ।
ਹਾਂਜੀ, ਹਾਂ, ਬਿਲਕੁਲ ਜੀ, ਹਾਂਜੀ, ਹਾਂ, ਬੱਚਿਆਂ ਵਰਗੀ, ਹਾਂਜੀ
ਤੇ ਬੱਚਾ ਤਾਂ ਹਮੇਸ਼ਾ ਹੀ ਸਾਡੇ ਅੰਦਰ ਇੱਕ ਜਿੰਦਾ ਰਹਿਣਾ ਚਾਹੀਦਾ, ਬਸ ਉਹਨੂੰ ਇੱਕ ਮੌਕਾ ਮਿਲ ਜੇ। ਹੁਣ ਜੇ ਤੁਸੀਂ ਜ਼ਿਕਰ ਕੀਤਾ ਜਿਵੇਂ ਉੱਥੇ ਗਲਵਜ਼ ਉੱਥੇ ਬਾਕਸਿੰਗ ਹੋ ਰਹੀ ਸੀ, ਮੈਨੂੰ ਆਪਣੇ ਸਕੂਲਿੰਗ ਟਾਈਮ ਯਾਦ ਆ ਗਿਆ ਕਿ ਉਸ ਟਾਈਮ ਸ਼ੌਂਕ ਰੱਖਦੇ ਸੀ, ਮੈਂ ਹਰ ਗੇਮ ਦੇ ਵਿੱਚ ਪਾਰਟੀਸਪੇਟ ਕਰਦਾ ਸੀ।
ਹਾਂਜੀ,
ਉੱਥੇ ਮੈਨੂੰ ਮੌਕਾ ਮਿਲ ਗਿਆ ਤੇ ਪੰਚ ਦੋ ਚਾਰ ਮਾਰ ਲਏ।
ਹਾਂਜੀ। ਇੱਕ ਕਬੱਡੀ ਬਾਰੇ ਮੈਂ ਥੋੜ੍ਹਾ ਜ਼ਿਕਰ ਕਰਨਾ ਚਾਹੂੰਗਾ, ਕਿਉਂਕਿ ਕਬੱਡੀ ਦੇ ਵਿੱਚ ਮੈਨੂੰ ਉੱਥੇ ਝਗੜਾ ਦੇਖਣ ਨੂੰ ਮਿਲਿਆ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਵੈਸੇ ਤਾਂ ਜੀ ਤਾਂ ਲਾਈਟਰ ਨੋਟ ਤੇ ਗੱਲ ਲਈ ਜਾਵੇ ਨਾ ਜੀ ਮਾਨ ਸਾਹਿਬ, ਵਿਆਹ ਦੇ ਵਿੱਚ ਫੁੱਫੜ ਮਾੜਾ ਮੋਟਾ ਪੰਗਾ ਨਾ ਲਵੇ, ਸ਼ਰਾਰਤ ਨਾ ਕਰੇ, ਲੜਾਈ ਨਾ ਕਰੇ, ਤੇ ਕਬੱਡੀ ਦੇ ਮੈਚ ਦੇ ਵਿੱਚ ਕਬੱਡੀ ਵਾਲੇ ਪਲੇਅਰ ਨਾਲ ਕੋਈ ਮਾੜੀ ਮੋਟੀ ਹਿਲਜੁਲ ਨਾ ਕਰਨ ਤੇ ਮਜ਼ਾ ਜਿਹਾ ਨਹੀਂ ਆਉਂਦਾ।
ਹਾਂਜੀ। ਹਾਂਜੀ। ਹਾਂਜੀ।
ਪਰ ਦੂਜੇ ਪਾਸੇ ਗੱਲ ਸੋਚਣ ਵਾਲੀ ਇਹ ਹੈ, ਅਸੀਂ ਲੋਕ ਨਾ ਕਬੱਡੀ ਦੇ ਦੀਵਾਨੇ ਆ, ਸਾਡੀ ਮਾਂ ਖੇਡ ਹੈ ਜੀ।
ਹਾਂ। ਬਿਲਕੁਲ ਜੀ, ਮੈਂ ਇੱਥੇ ਸੌਰੀ ਤੁਹਾਡੀ ਗੱਲ ਟੋਕ ਰਿਹਾ। ਮੈਂ ਇਹ ਦੱਸਣਾ ਚਾਹੁੰਦਾ ਜੀ, ਜਿਸ ਦਿਨ ਕਬੱਡੀ ਦਾ ਉਸ ਦਿਨ ਲਾਸਟ ਮੈਚ ਸੀਗਾ ਨਾ, ਉਸ ਦਿਨ ਗਰਾਊਂਡ ਦੇ ਵਿੱਚ ਚਾਲੀ ਟੈਂਪਰੇਚਰ ਸੀਗਾ ਅਤੇ ਮੈਚ ਪੂਰੇ ਡੇਢ ਦੋ ਘੰਟੇ ਲੇਟ ਹੋਇਆ ਉੱਥੇ, ਬਟ ਹਰ ਬੰਦਾ ਜੰਮ ਕੇ ਬੈਠਿਆ ਰਿਹਾ ਜੀ ਜਦੋਂ ਤੱਕ ਉਹਨਾਂ ਨੇ ਮੈਚ ਪੂਰਾ ਨਹੀਂ ਦੇਖਿਆ।
ਬਿਲਕੁਲ। ਲੇਕਿਨ ਦੂਜੇ ਪਾਸੇ ਗੱਲ ਇਹ ਵੀ ਹੈ, ਜਦੋਂ ਮੈਂ ਕਹਿੰਦਾ ਵੀ ਅਸੀਂ ਦੀਵਾਨੇ ਲੋਕ ਹਾਂ, ਤਾਂ ਹੀ ਤਾਂ ਅਸੀਂ ਇੰਨੀ ਗਰਮੀ ਬਰਦਾਸ਼ਤ ਕੀਤੀ।
ਹਾਂਜੀ। ਬਿਲਕੁਲ।
ਪਰ ਕੀ ਪ੍ਰਬੰਧਕਾਂ ਨੇ ਜਾਂ ਪਲੇਅਰਸ ਨੇ ਦਰਸ਼ਕਾਂ ਦੀ ਇਸ ਗੱਲ ਦਾ ਮਾਣ ਰੱਖਿਆ? ਮੈਨੂੰ ਲੱਗਦਾ ਨਹੀਂ।
ਨਹੀਂ।
ਉਹਦੇ ਪਿੱਛੇ ਕਾਰਨ ਕੀ ਨੇ? ਉਹਨਾਂ ਦੇ ਨਿੱਜੀ ਕਾਰਨ ਨੇ, ਪ੍ਰਬੰਧਕਾਂ ਦੀ ਬਦਇੰਤਜ਼ਾਮੀ ਹੈ ਜਾਂ ਕੁਝ ਹੋਰ ਰੀਜ਼ਨ ਨੇ?
ਹਾਂਜੀ। ਹੂੰ।
ਮੈਂ ਜੇ ਆਪਣੇ ਨਿੱਜੀ ਤਜਰਬੇ ਨਾਲ ਗੱਲ ਕਰਾਂ ਤੇ ਜਿੰਨੇ ਵੀ ਟੂਰਨਾਮੈਂਟ ਮੈਂ ਕਬੱਡੀ ਦੇ ਦੇਖੇ ਨੇ, ਮੋਰ ਦੈਨ ਨੱਬੇ ਪਰਸੈਂਟ ਟੂਰਨਾਮੈਂਟਾਂ ਦੇ ਵਿੱਚ ਭਾਵੇਂ ਥੋੜ੍ਹਾ ਤੇ ਭਾਵੇਂ ਵੱਧ ਝਗੜਾ ਹੋਇਆ, ਪਲੇਅਰਸ ਆਪਸ ਭਿੜੇ ਨੇ, ਪ੍ਰਬੰਧਕਾਂ ਪ੍ਰਬੰਧਕਾਂ ਦੇ ਨਾਲ ਭਿੜੇ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਰੌਲਾ ਰੱਪਾ ਖੜਾ ਹੋਇਆ, ਚਾਹੇ ਉਹ ਪੈਸੇ ਦੇ ਮਾਮਲੇ ਨੂੰ ਲੈ ਕੇ, ਚਾਹੇ ਉਹ ਨਸ਼ੇ ਪੱਤੇ ਦੇ ਮਾਮਲੇ ਨੂੰ ਲੈ ਕੇ, ਚਾਹੇ ਉਹ ਪਲੇਅਰਸ ਇੱਕ ਦੂਜੇ ਦੇ ਮਤਲਬ ਖਿਡਾਉਣ ਕਰਕੇ ਜਾਂ ਦੂਸਰੇ player under age, over age, ਪਤਾ ਨਹੀਂ ਕੀ ਕੀ ਮਸਲਿਆਂ ਨੂੰ ਲੈ ਕੇ ਪ੍ਰੋਬਲਮਸ ਖੜੀਆਂ ਹੁੰਦੀਆਂ।
ਹਾਂਜੀ। ਹਾਂਜੀ।
sikh games ਦੀ ਗੱਲ ਕਰਾਂ ਨਾ, ਤੇ ਇੱਕ ਗੇਮਸ ਇਸ ਤਰ੍ਹਾਂ ਦੀ ਵੀ ਹੋਈਆਂ ਨੇ, ਮੇਰੀ ਜਿੰਨਾ ਚਿਰ ਮੈਂ ਨਾਲ ਜੁੜਿਆ ਉਦੋਂ ਤੋਂ ਜੇ ਮੈਂ ਗੱਲ ਕਰਾਂ ਤਾਂ ਕਿ ਫਾਈਨਲ ਮੈਚ ਨਹੀਂ ਹੋ ਸਕਿਆ।
ਹਾਂ।
ਇਸ ਤਰ੍ਹਾਂ ਵੀ ਹੋਇਆ ਕਿ ਫਾਈਨਲ ਮੈਚ ਨਹੀਂ ਹੋ ਸਕਿਆ।
ਓਕੇ।
ਕਬੱਡੀ ਖਿਡਾਰੀਆਂ ਦਾ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਚੀਜ਼ ਨੂੰ ਸੀਰੀਅਸਲੀ ਲੈਣ, ਕਿਉਂਕਿ ਉਹਨਾਂ ਨੂੰ ਇੱਕ ਟਾਈਮ ਤੇ ਜੇ ਉਹਨਾਂ ਦਾ ਆਪਣਾ ਨਿੱਜੀ ਹਿੱਤ ਕੁਰਬਾਨ ਕਰਨਾ ਵੀ ਪੈਂਦਾ ਨਾ, ਤੇ ਲੋਕਾਂ ਦੀ ਜਿਹੜੀਆਂ ਭਾਵਨਾਵਾਂ ਨੇ, ਲੋਕਾਂ ਦੇ ਜਿਹੜੇ ਇਮੋਸ਼ਨਸ ਨੇ, ਉਹਨਾਂ ਦੀ ਕਦਰ ਕਰਦੇ ਹੋਏ ਨਾ ਉਹਨਾਂ ਨੂੰ ਇੱਕ ਪਾਸੇ ਰੱਖਣਾ ਚਾਹੀਦਾ ਤੇ ਇਸ ਗੇਮ ਨੂੰ ਗੇਮ ਸਮਝ ਕੇ ਖੇਡਣਾ ਚਾਹੀਦਾ, ਨਾ ਕਿ ਆਪਣਾ ਨਿੱਜੀ ਹਉਮੈ ਬਣਾ ਕੇ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ। ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ ਸਹੀ ਹੈ।
ਇਹ ਉਮੀਦ ਕਰਦੇ ਹਾਂ ਵੀ ਜਿਹੜੇ ਕਬੱਡੀ ਖਿਡਾਰੀ ਨੇ, ਇੱਕ ਪਾਰਟਿਕੂਲਰ ਜੇ ਇਸ ਗੇਮ ਦੀ ਗੱਲ ਕਰੀਏ ਵੀ ਜੋ ਵੀ ਝਗੜਾ ਹੋਇਆ, ਪ੍ਰਬੰਧਕਾਂ ਨੇ ਆਪਣੇ ਤੌਰ ਤੇ ਰੌਲਾ ਰੱਪਾ ਪਾਇਆ, ਮੀਡੀਆ ਤੇ ਆਈ ਗੱਲਬਾਤ, ਸੋਸ਼ਲ ਮੀਡੀਆ ਤੇ ਚਾਰ ਚਫੇਰੇ ਚੱਲੀ।
ਹਾਂਜੀ।
ਉਸੇ ਤਰ੍ਹਾਂ ਪਲੇਅਰਸ ਨੇ ਵੀ ਇੱਕ ਰਿਕਾਰਡਿੰਗ ਕਰਕੇ ਵੀਡੀਓ ਉਹ ਵੀ ਚੱਲ ਰਹੀ ਹੈ, ਉਹ ਆਪਣਾ ਪੱਖ ਰੱਖ ਰਹੇ ਨੇ।
ਬਿਲਕੁਲ ਜੀ, ਬਿਲਕੁਲ।
ਜਿਹੜੀ ਹੁੰਦੀ ਹੈ ਨਾ ਜੱਜਮੈਂਟ ਤੇ ਜੱਜਮੈਂਟਲ ਹੋਣਾ, ਸਿਰਫ ਇੰਨਾ ਹੀ ਫਰਕ ਹੁੰਦਾ ਹੈ। ਅਸੀਂ ਜੱਜਮੈਂਟਲ ਹੁੰਦੇ ਹਾਂ ਜੇ ਇੱਕ ਪੱਖ ਸੁਣ ਕੇ ਗੱਲ ਕਰੀਏ, ਜੇ ਦੋਨੇ ਪੱਖ ਸੁਣ ਕੇ ਜਦੋਂ ਆਪਾਂ ਫੈਸਲਾ ਦਿੰਦੇ ਹਾਂ ਤੇ ਉਹ ਜੱਜਮੈਂਟ ਹੁੰਦੀ ਹੈ।
ਹਾਂਜੀ। ਜੱਜਮੈਂਟ।
ਦੋਨੇ ਪੱਖਾਂ ਨੂੰ ਧਿਆਨ ਨਾਲ ਸੁਣਿਆ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਤੋਂ ਬਚਿਆ ਜਾਵੇ, ਤਾਂ ਜੋ ਜਿਹੜੇ ਲੋਕ ਨੇ ਇਸ ਮਾਂ ਖੇਡ ਦਾ ਆਨੰਦ ਮਾਣ ਸਕਣ। ਗੱਲ ਨੂੰ ਵਾਈਂਡ ਅਪ ਕਰਨ ਤੋਂ ਪਹਿਲਾਂ ਮੈਂ ਜ਼ਰੂਰ ਕਹਿਣਾ ਚਾਹੂੰਗਾ, ਵੀ ਕਿਸੇ ਵੀ ਮੇਲੇ ਦੀ ਜਿਹੜੀ ਸ਼ਾਨ ਹੈ ਕਬੱਡੀ, ਕੋਈ ਵੀ ਮੇਲਾ ਜਿਹੜਾ ਟੂਰਨਾਮੈਂਟ ਖਾਸ ਤੌਰ ਤੇ ਜਿਹੜਾ ਪੰਜਾਬੀਆਂ ਨਾਲ ਜੁੜਿਆ ਹੋਇਆ, ਹੋਰ ਪੰਜਾਹ ਗੇਮਾਂ ਹੋਣਗੀਆਂ, ਉਹਨਾਂ ਦੇ ਨਾਲ ਉਸ ਜਿਹੜੇ ਮੇਲੇ ਦੀ ਕੀ ਕਹਿੰਦੇ ਵੀ ਪੂਰੀ ਤਰ੍ਹਾਂ ਮੁਕੰਮਲ ਨਹੀਂ ਹੁੰਦਾ ਜਿੰਨੀ ਦੇਰ ਤੱਕ ਕਬੱਡੀ ਦੀ ਗੇਮ ਨਾ ਹੋਵੇ ਵਿੱਚ।
ਹੂੰ ਹੂੰ। ਹਾਂਜੀ। ਬਿਲਕੁਲ। ਨਾ ਹੋਵੇ, ਬਿਲਕੁਲ ਜੀ, ਬਿਲਕੁਲ।
ਸੋ ਕਬੱਡੀ ਖਿਡਾਰੀਆਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੇ ਸਾਡੇ ਬਿਨਾਂ ਕਿਸੇ ਮੇਲੇ ਦੀ ਹੋਂਦ ਮੁਕੰਮਲ ਨਹੀਂ ਹੈ ਤੇ ਸਾਨੂੰ ਇਹਨਾਂ ਚੀਜ਼ਾਂ ਤੋਂ, ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ। ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਚਾਰ ਤਰੀਕ ਨੂੰ adelaide ਦੇ ਵਿੱਚ gulab sidhu ਆ ਰਿਹਾ ਜੀ, ਕਿ ਚਾਰ ਤਰੀਕ ਨੂੰ ਉਹਨਾਂ ਦਾ ਜਿਹੜਾ ਸ਼ੋਅ ਹੋ ਰਿਹਾ ਜੀ, ਉਹ ਜ਼ਰੂਰ ਦੇਖਿਓ, ਕਿਉਂਕਿ ਉਹ ਮੁੰਡਾ ਸਿੱਧੂ ਮੂਸੇਵਾਲੇ ਲਈ ਬਹੁਤ ਕੁਝ ਕਰ ਰਿਹਾ, ਉਹਨੂੰ ਇਨਸਾਫ ਦਿਵਾਉਣ ਲਈ।
ਵੈਸੇ ਤਾਂ ਮਾਨ ਸਾਹਿਬ, ਸਾਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਇਸ ਗੱਲ ਦਾ ਕਿ ਸਾਡੇ ਨੌਜਵਾਨ ਜਿਹੜੇ, ਜਿਨ੍ਹਾਂ ਦੀ ਕਲਮ 'ਚ ਦਮ ਹੈ, ਜਿਨ੍ਹਾਂ ਦੀ ਗਾਇਕੀ 'ਚ ਦਮ ਹੈ, ਹਿੱਕ ਦੇ ਜ਼ੋਰ ਨਾਲ ਗਾਉਂਦੇ ਨੇ, ਜਦੋਂ ਉਹ ਗਾਉਂਦੇ ਨੇ ਤਾਂ ਝੂਮਣ ਲਾ ਦਿੰਦੇ ਨੇ ਸਾਰੇ ਦਰਸ਼ਕਾਂ ਨੂੰ।
ਬਿਲਕੁਲ ਜੀ। ਹਾਂਜੀ।
ਜਿਹੜੀ ਤੁਸੀਂ ਨਿਵੇਕਲੀ ਗੱਲ ਦੱਸੀ ਹੈ ਕਿ gulab sidhu ਇੱਕ ਅਜਿਹੇ ਸ਼ਖਸ ਨੂੰ, ਇੱਕ ਅਜਿਹੇ ਨੌਜਵਾਨ ਨੂੰ ਜੋ ਸਾਡੇ ਕੋਲੋਂ ਖੋਹ ਲਿਆ ਗਿਆ, ਸਾਡੀ ਕਲਾਕਾਰਾਂ ਕੋਲੋਂ ਖੋਹ ਲਿਆ ਗਿਆ, ਉਹਨੂੰ ਨਿਆਂ ਦਿਵਾਉਣ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਨੇ।
ਹਾਂਜੀ।
ਇਸ ਵਾਸਤੇ ਸਾਰੀ ਦੀ ਸਾਰੇ ਦਰਸ਼ਕ ਵਰਗ, ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚ ਰਹੀ ਹੈ, ਕਿ ਇਹਨਾਂ ਜਿਹੜੇ ਛੋਟੇ ਛੋਟੇ ਸਾਡੇ ਵੀਰ ਨੇ gulab sidhu ਤੇ ਗੁਰਮਨ ਮਾਨ, ਇਹਨਾਂ ਦੇ ਜਿਹੜੇ ਨਿਵੇਕਲੇ ਗੀਤ ਨੇ, ਇਹਨਾਂ ਦੀ ਕਲਮ ਤੋਂ ਉਕਰੇ ਹੋਏ ਸਾਜ਼ਾਂ ਦੇ ਨਾਲ, ਸਜਿੰਦਿਆਂ ਦੇ ਨਾਲ ਰਲ ਕੇ ਜਦੋਂ ਹੇਕਾ ਲਾਉਣਗੇ ਤੁਹਾਡੇ ਸਾਹਮਣੇ, ਤੁਹਾਨੂੰ ਨਚਾਉਣਗੇ, ਪੱਬਾਂ ਭਾਰ ਕਰਾਉਣਗੇ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਸਾਰੇ ਰਲ ਮਿਲ ਕੇ ਆਪਾਂ ਹੁੰਮ ਹੁਮਾ ਕੇ ਪਹੁੰਚੀਏ। ਨਾਲ ਹੀ ਨਾਲ ਦੱਸਣਾ ਚਾਹਾਂਗੇ ਕਿ ਇਹਨਾਂ ਦੋਨਾਂ ਹੀ ਸੁਰੀਲੇ ਗਾਇਕਾਂ ਨੂੰ Vichar Manch ਦੇ ਮੰਚ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣਾਂਗੇ। ਇਹ ਕੀ ਖਾਂਦੇ ਨੇ, ਕੀ ਪੀਂਦੇ ਨੇ, ਇਹ ਕਿਵੇਂ ਸੋਚਦੇ ਨੇ, ਕਦੋਂ ਲਿਖਦੇ ਨੇ, ਕਦੋਂ ਗਾਉਂਦੇ ਨੇ, ਕਦੋਂ ਰਿਆਜ਼ ਕਰਦੇ ਨੇ, ਬਹੁਤ ਕੁਝ ਇਹਨਾਂ ਬਾਰੇ ਜਾਣਾਂਗੇ ਇਸੇ Vichar Manch ਤੇ ਬੈਠ ਕੇ।
ਬਿਲਕੁਲ ਜੀ, ਬਿਲਕੁਲ।
ਮੇਰੇ ਨਾਲ ਹੋਣਗੇ Rupinder maan ਜੀ, ਮੈਂ ਹੋਵਾਂਗਾ ਤੇ ਨਾਲ ਹੋਣਗੇ ਸਾਡੇ ਨਾਲ ਇਹ ਸੁਰੀਲੇ ਗਾਇਕ gulab sidhu ਤੇ ਗੁਰਮਨ ਮਾਨ।
ਤੇ ਬਿਲਕੁਲ ਜੀ, ਤੇ ਇਹਦੇ ਨਾਲ ਹੀ ਅਸੀਂ ਇਜਾਜ਼ਤ ਚਾਹਾਂਗੇ ਜੀ, ਤੁਹਾਡਾ ਸਿਰਫ ਤੁਹਾਡੇ ਲਈ Vichar Manch. Thank you ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।